ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦੁਬਾਰੇ ਦੱਸੋ ਨਾ ਜੀ ਪੰਜਾਬੀ 'ਚ।
ਸਰ, ਪੰਜਾਬ 'ਚ ਕਾਹਦਾ ਔਖਾ, ਕਾਹਦਾ ਨਾਮ ਹੈ, ਸੌਖਾ ਹੀ ਆ।
ਚਲੋ ਹਾਂ, ਪੁੱਛੋ ਜੀ, ਪੁੱਛੋ ਕੀ ਪੁੱਛ।
ਸਰ, ਤੁਸੀਂ ਸਭ ਤੋਂ ਵੱਧ ਕਿਹੜਾ ਸੋਸ਼ਲ ਮੀਡੀਆ ਵਰਤਦੇ ਹੋ? YouTube, Instagram, Facebook, Twitter?
Facebook ਵੀ ਵਰਤਦੇ ਹਾਂ, YouTube ਵੀ ਵੇਖ ਲੈਂਦੇ ਹਾਂ,
ਸਰ, ਕੀ ਤੁਸੀਂ WhatsApp ਵਰਤਦੇ ਹੋ?
WhatsApp ਵੀ ਵਰਤ ਲੈਂਦੇ ਹਾਂ।
ਸਰ, ਕੀ ਤੁਹਾਡਾ ਵੋਟ ਪੰਜਾਬ 'ਚ ਬਣਿਆ?
ਹੈਂ ਜੀ?
ਸਰ, ਤੁਹਾਡਾ ਵੋਟ ਪੰਜਾਬ ਵਿੱਚ ਬਣਿਆ?
ਵੋਟ ਹੈਗੀ ਹੈ ਜੀ, ਹਾਂ, ਪੰਜਾਬ 'ਚ ਹੀ ਬਣੀ ਹੈ ਜੀ।
ਜੀ ਸਰ। ਸਰ, ਜੇ ਤੁਹਾਡੇ ਹਲਕੇ ਦਾ ਨਾਮ ਹੈ? ਸਰ, ਜੇ ਅੱਜ ਪੰਜਾਬ 'ਚ ਚੋਣਾਂ ਹੋਣ ਤਾਂ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਦਿਓਗੇ?
ਖੜ੍ਹੇ ਪੈਰ ਤਾਂ ਨਹੀਂ ਸੋਚ ਸਕਦੇ ਜੀ, ਸੋਚ ਲਾਂਗੇ ਹਜੇ ਇਲੈਕਸ਼ਨ ਤੋਂ ਚੋਣ ਕਮਿਸ਼ਨ ਜਦੋਂ ਕੋਈ ਐਲਾਨ ਕਰੂਗਾ ਉਦੋਂ ਐਂ ਦੇਊਗਾ ਜੀ ਮਹੀਨਾ ਕੁ ਤਾਂ ਸੋਚਣ ਨੂੰ।
ਨਹੀਂ ਸਰ, ਜੇ ਮੰਨ ਲਓ ਸਪੋਜ਼ ਕਰੋ ਕਿ ਅੱਜ ਵੋਟਾਂ ਪੈ ਜਾਂਦੀਆਂ ਤਾਂ ਤੁਸੀਂ ਕਿਹੜੀ ਪਾਰਟੀ ਨੂੰ, ਸਰ ਸਾਰੀਆਂ ਪਾਰਟੀਆਂ ਤੁਸੀਂ ਦੇਖ ਚੁੱਕੇ ਹੋ, ਹੈ ਨਾ?
ਨਹੀਂ ਨਹੀਂ ਨਹੀਂ, ਐਂ ਨਹੀਂ ਹੁੰਦਾ, ਐ ਐਂ ਨਹੀਂ, ਐਂ ਨਹੀਂ, ਐ ਐ ਐਂ ਨਹੀਂ ਹੁੰਦਾ ਜੀ, ਐਂ ਨਹੀਂ ਹੁੰਦਾ।
ਸਾਰੀਆਂ ਪਾਰਟੀਆਂ ਤੁਸੀਂ ਦੇਖ ਚੁੱਕੇ ਹੋ, ਹਾਂਜੀ।
ਪਹਿਲਾਂ ਨਾ ਦੇਖੋ ਚੋਣ ਕਮਿਸ਼ਨਰ ਐਲਾਨ ਕਰੂਗਾ, ਘੱਟੋ ਘੱਟ ਸੱਠ ਦਿਨਾਂ ਦਾ ਟਾਈਮ ਦੇਊਗਾ, ਦਸ ਬਾਰਾਂ ਦਿਨ ਤਾਂ ਹੁੰਦੇ ਨੇ ਕਾਗਜ਼ ਭਰਨ ਨੂੰ, ਫਿਰ ਤਿੰਨ ਤਿੰਨ ਚਾਰ ਦਿਨ ਹੁੰਦੇ ਨੇ ਜੀ ਕਾਗਜ਼ ਚੱਕਣ ਨੂੰ, ਫਿਰ ਮੇਰੇ ਖਿਆਲ 'ਚ ਇੱਕ ਹੁੰਦਾ ਇਹ ਨਹੀਂ, ਮੇਰੀ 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 ਗੱਲ ਸੁਣੋ, ਇਹ ਫਿਰ ਹੁੰਦੇ ਨੇ ਸ਼ਾਇਦ ਕਾਗਜ਼ ਵਾਪਸ ਲੈਣ ਨੂੰ, ਫਿਰ ਪ੍ਰਚਾਰ ਚੱਲ ਪੈਂਦਾ, ਫਿਰ ਵੋਟਰ ਸੋਚਦਾ ਦੇਖਦਾ ਵੀ ਕਿਹੜੇ ਨੂੰ ਵੋਟ ਜੀ ਪਾਈਏ, ਕਿਹੜੇ ਨੇ ਨਾਲੀ ਬਣਾਈ ਸੀ, ਕਿਹੜੇ ਨੇ ਕੁਛ ਕੀਤਾ ਸੀ, ਫਿਰ ਦੋ ਮਹੀਨੇ ਤਾਂ ਚਾਹੀਦੇ ਨਾ ਸੋਚਣ ਨੂੰ ਜੀ।
ਜੀ। ਜੀ। ਸਰ, ਮੈਂ ਤੁਹਾਨੂੰ ਜੀ। ਹਾਂਜੀ। ਜੀ ਜੀ ਠੀਕ ਹੈ ਜੀ। ਸਰ, ਮੈਂ ਤੁਹਾਨੂੰ ਇਹ ਪੁੱਛਣਾ ਚਾਹ ਰਹੀ ਕਿ ਜੇ ਮੰਨ ਲਓ ਤੁਹਾਨੂੰ, ਤੁਸੀਂ ਸਰ ਸਾਰੀਆਂ ਪਾਰਟੀਆਂ ਦੇ ਕੰਮ ਦੇਖ ਚੁੱਕੇ ਹੋ, ਠੀਕ ਹੈ, ਅਤੇ ਤੁਸੀਂ ਕਿਹੜੀ ਪਾਰਟੀ ਨੂੰ ਚਾਹੁੰਦੇ ਹੋ ਕਿ ਮੌਕਾ ਮਿਲਣਾ ਚਾਹੀਦਾ ਹੈ ਜਾਂ ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਆਉਣੀ ਚਾਹੀਦੀ ਹੈ ਇਸ ਵਾਰੀ?
ਹੂੰ। ਮੈਂ ਉਹੀ ਗੱਲ ਕਰਦਾ ਸੀ ਨਾ ਜੀ, ਜਦੋਂ ਐਲਾਨ ਹੋਊਗਾ, ਹੁਣ ਸਾਰੀਆਂ ਪਾਰਟੀਆਂ ਤਾਂ ਦੇਖ ਚੁੱਕੇ ਜੀ।
ਸਰ, ਐਲਾਨ ਤੇ ਆਪਾਂ ਸੋਚਾਂਗੇ ਨਾ ਕਿਹਨੂੰ ਵੋਟ ਪਾਉਣੀ ਹੈ। ਮੈਂ ਇਹ ਪੁੱਛ ਰਹੀ ਕਿ ਤੁਹਾਡੇ ਹਿਸਾਬ ਨਾਲ ਕਿਹੜੀ ਇਸ ਵਾਰੀ ਆਉਣੀ ਚਾਹੀਦੀ ਹੈ?
ਤੁਸੀਂ ਗਾ ਤੁਸੀਂ ਇਹ ਐਂ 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 ਨਹੀਂ ਹੁੰਦਾ ਜੀ। ਮੈਂ ਤੁਹਾਨੂੰ ਇੱਕ ਪੰਜਾਬੀ ਦੀ ਹੋਰ ਗੱਲ ਦੱਸਦਾ। ਆਪਾਂ ਜਦੋਂ ਮੁੰਡਾ ਗੱਭਰੂ ਹੋ ਜਾਂਦਾ ਬਾਈ ਤੇਈ ਸਾਲ ਦਾ ਜੀ,
ਹਾਂਜੀ।
ਆਪਾਂ ਉਹਦਾ ਕਰੀ ਜਾਂਦੇ ਹਾਂ ਵੀ ਵਿਆਹ ਕਰਨਾ, ਵਿਆਹ ਕਰਨਾ ਜੀ, ਠੀਕ ਹੈ ਨਾ ਜੀ।
ਹਾਂ।
ਆਪਾਂ ਉਦੀ ਤਾਂ ਨਹੀਂ ਕੜਾਹੀ ਚੜਾਉਂਦੇ ਜੀ, ਪਹਿਲਾਂ ਉਹਦਾ ਦਿਨ ਵਿਆਹ ਮੰਗ ਲੈਂਦੇ ਹਾਂ, ਮੰਗ ਕੇ ਫਿਰ ਦਿਨ ਕਢਾ ਲੈਂਦੇ ਹਾਂ ਜੀ। ਦਿਨ ਕਢਾਉਣ ਤੋਂ ਬਾਅਦ ਫਿਰ ਜਦੋਂ ਦਿਨ ਆ ਜਾਂਦਾ, ਫਿਰ ਆਪਾਂ ਹਲਵਾਈ ਬੁਲਾਉਂਦੇ ਹਾਂ, ਫਿਰ ਕੜਾਹੀ ਚੜਾਉਂਦੇ ਹਾਂ। ਹੁਣ ਵੀ ਇੱਕੇ ਦਮ ਖੜ੍ਹੇ ਪੈਰ ਐਂ ਨਹੀਂ ਅਸੀਂ ਦਿਮਾਗ 'ਤੇ ਬੋਝ ਪਾਉਂਦੇ ਹੁੰਦੇ ਜੀ ਵੀ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਹੈ। ਅਸੀਂ ਤਾਂ ਐਲਾਨ ਤੋਂ ਬਾਅਦ ਦੇਖਦੇ ਹੁੰਦੇ ਹਾਂ ਵੀ ਕਿਹੜੀ ਪਾਰਟੀ ਕਿਵੇਂ ਦੀ ਹੈ, ਕਿਹੜੀ ਪਾਰਟੀ ਕੀ ਕਰਦੀ ਹੈ। ਬਾਕੀ ਇਹ ਲਹਿਰ ਜਿਹੀ ਬਣਦੀ ਹੁੰਦੀ ਹੈ ਜੀ ਪਿੰਡਾਂ 'ਚ ਤਾਂ। ਇਹ ਇਹ ਸੱਥ 'ਚ ਬੈਠੇ ਦਸ ਕੁ ਬੰਦੇ ਜਿਹਨੂੰ ਗਾਲਾਂ ਜਿਹੀਆਂ ਦੇਣ ਲੱਗ ਜਾਣ, ਸਾਰਾ ਪਿੰਡ ਉਹਨੂੰ ਗਾਲਾਂ ਜਿਹੀਆਂ ਦੇਣ ਲੱਗ ਜਾਂਦਾ ਜੀ।
ਜੀ, ਠੀਕ।
ਅਤੇ ਸੱਥ 'ਚ ਬੈਠੇ ਦਸ ਕੁ ਬੰਦੇ ਜਿਹਦੀ ਸਹਾਇਤਾ ਜੀ ਕਰਨ ਲੱਗ ਜਾਣ, ਭਾਵੇਂ ਉਹਨੇ ਕੁਛ ਕੀਤਾ ਹੋਵੇ ਚਾਹੇ ਨਾ ਕੀਤਾ ਹੋਵੇ ਜੀ, ਅਤੇ ਫਿਰ ਉਹਦੀ ਸਹਾਇਤਾ ਹੋਣ ਲੱਗ ਜਾਂਦੀ।
ਹਾਂ ਹਾਂ।
ਐਂ ਜੇ ਹੁੰਦਾ ਮਾਹੌਲ। ਬਾਕੀ ਤੁਸੀਂ ਦੱਸੋ ਜੀ ਕੀ ਪੁੱਛਦੇ ਸੀਗੇ, ਪੁੱਛੋ।
ਅਤੇ ਸਰ, ਜੇ ਮੰਨ ਲਓ ਅੱਜ ਪੰਜਾਬ 'ਚ ਚੋਣਾਂ ਹੁੰਦੀਆਂ, ਮੈਂ ਤੁਹਾਨੂੰ ਇਹੀ ਪੁੱਛ ਰਹੀ ਕਿ ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰਨਾ ਚਾਹੋਗੇ?
ਮੈਂ ਉਹੀ ਤੁਹਾਨੂੰ ਦੱਸਦਾ ਨਾ ਜੀ, ਫਿਰ ਮਾਹੌਲ ਬਣੇਦਾ ਜਿਹੇ ਜਿਹੇ।
ਨਹੀਂ ਕਹਿ ਸਕਦੇ, ਠੀਕ ਹੈ, ਠੀਕ ਹੈ ਸਰ, ਠੀਕ ਹੈ।
ਠੀਕ, ਹਾਂਜੀ ਹਾਂਜੀ, ਹੋਰ ਕੁਛ ਪੁੱਛ ਲਓ ਜੀ।
ਸਰ ਦੋ ਹਜ਼ਾਰ ਸਰ ਦੋ ਹਜ਼ਾਰ ਬਾਈ ਦੇ ਚੋਣਾਂ 'ਚ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਦਿੱਤੀ ਸੀ?
ਦੋ ਹਜ਼ਾਰ ਬਾਈ ਤਾਂ ਭੁੱਲ ਭੱਲ ਗਏ ਜੀ, ਹੁਣ ਟਾਈਮ ਹੀ ਬਾਹਲਾ ਹੋ ਗਿਆ ਜੀ, ਕਈ ਸਾਲ ਹੋ ਗਏ, ਤਿੰਨ ਸਾਲ ਹੋ ਗਏ।
ਸਰ, ਫਿਰ ਦੱਸੋ।
ਸਰ ਫਿਰ ਦੱਸੋਗੇ ਗੱਲ, ਮੈਂ ਤਾਂ ਹੀ ਅੱਗੇ ਕੰਟੀਨਿਊ ਕਰਾਂਗੀ ਨਾ ਤੁਹਾਡੇ ਨਾਲ ਗੱਲਬਾਤ।
ਨਹੀਂ, ਉਦੋਂ ਤਾਂ ਪਤਾ ਨਹੀਂ ਜੀ ਕਿਹੜੀ ਪਾਰਟੀ ਸੀ, ਹੁਣ ਐਵੇਂ ਤੁਹਾਨੂੰ ਕਹਿ ਦਈਏ ਬਾਈ 'ਚ ਹੋਰ ਪਾਸੇ ਸੀਗੇ ਜੀ, ਐਮਪੀ 'ਚ ਐਮਪੀ ਵੇਲੇ ਹੋਰ ਪਾਸੇ ਸੀਗੇ ਜੀ, ਹੈ ਨਾ ਜੀ।
ਜਦੋਂ ਜਦੋਂ ਸਰ, ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਸੀ ਉਦੋਂ ਦੀ ਗੱਲ ਕਰ ਰਹੀ ਹਾਂ।
ਉਹ ਭਗਵੰਤ ਮਾਨ ਵੇਲੇ ਹੁਣ ਯਾਦ ਨਹੀਂ ਨਾ ਜੀ, ਫਿਰ ਬਾਅਦ 'ਚ ਐਮਪੀ ਵੇਲੇ ਹੋਰ ਪਾਸੇ ਹੋ ਗਏ ਸੀਗੇ ਜੀ, ਬਾਈ 'ਚ ਹੋਰ ਪਾਸੇ ਸੀਗੇ ਜੀ, ਤੇ ਸਰਪੰਚੀ ਵੇਲੇ ਹੋਰ ਪਾਸੇ ਸੀਗੇ ਜੀ। ਇਹ ਸਾਡਾ ਬਦਲਦਾ ਰਹਿੰਦਾ ਨਾ ਜੀ ਹਵਾ ਬਹਾਨੇ, ਕਦੇ ਪੂਰੇ ਕੰਨੀਓ ਕਦੇ ਪੱਛੋਂ ਕੰਨੀਓ ਜੀ, ਐਂ ਚੱਲੀ ਜਾਂਦਾ।
ਠੀਕ ਹੈ, ਤੁਹਾਡਾ ਧੰਨਵਾਦ ਸਰ।
ਸ਼ੁਕਰੀਆ ਜੀ, ਮਿਹਰਬਾਨੀ। ਜੇ ਕੁਛ ਹੋਰ ਪੁੱਛਣਾ ਤਾਂ ਪੁੱਛ ਲਓ ਜੀ।
ਸਰ, ਹੋਰ ਕੀ ਪੁੱਛਾਂ, ਤੁਸੀਂ ਗੱਲ ਕਰੋ ਤਾਂ ਫਿਰ ਹੀ ਕੰਟੀਨਿਊ ਕਰਾਂ।
ਠੀਕ ਹੈ ਜੀ, ਠੀਕ ਹੈ, ਚਲੋ ਧੰਨਵਾਦ, ਕਦੇ ਫੇਰ ਕਾਲ ਕਰਿਓ। ਠੀਕ।
Okay okay.